ਤਾਂ ਜਿੱਥੇ ਇੱਕ ਪਾਸੇ ਸਵੇਰ ਤੋਂ VOTING ਚੱਲ ਰਹੀ ਆ, ਤਾਂ ਉਸ ਦੇ ਵਿੱਚ ਕਾਫੀ ਗਰਮਾ ਗਰਮੀ ਵੀ ਨਜ਼ਰ ਆਈ ਹੈ। ਤਾਂ ਲੁਧਿਆਣਾ ਪੱਛਮੀ ਚੋਣ, ਜਿਮਨੀ ਚੋਣ ਚੱਲ ਰਹੀ ਹੈ, ਤਾਂ ਉਸ ਦੇ ਆਖਰੀ ਜਿਹੜੇ ਆ ਪੰਦਰਾਂ ਤੋਂ ਵੀਹ ਮਿੰਟ ਜਿਹੜੇ ਆ ਬਚੇ ਆ। ਤਾਂ ਅਜਿਹੇ ਵਿੱਚ ਪੰਦਰਾਂ ਮਿੰਟਾਂ ਦੇ ਵਿੱਚ ਕਾਫੀ ਜਿਹੜੀ ਆ VOTING ਉਹ ਰਹਿ ਰਹੀ ਆ ਹਲੇ ਵੀ। ਤਾਂ ਹੁਣ ਤੱਕ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਉਣੰਜਾ ਦਸ਼ਮਲਵ ਜ਼ੀਰੋ ਸੱਤ ਫੀਸਦੀ ਜਿਹੜੀ ਆ ਉਹ VOTING ਹੋ ਚੁੱਕੀ ਆ। ਤਾਂ ਜਿੱਥੇ ਇੱਕ ਲੱਖ ਸੱਤਰ ਸੱਤਰ ਹਜ਼ਾਰ ਤੋਂ ਉੱਪਰ ਵੋਟਰ ਹੈ ਇਸ ਏਰੀਏ 'ਚ, ਤਾਂ ਉੱਥੇ ਹੀ ਹੁਣ ਤੱਕ ਜਿਹੜੀ ਵੋਟ ਹੈ ਉਹ ਉਣੰਜਾ ਦਸ਼ਮਲਵ ਜ਼ੀਰੋ ਸੱਤ ਫੀਸਦੀ ਭੁਗਤ ਚੁੱਕੀ ਹੈ। ਤੇ ਹੁਣ ਤੱਕ ਕਾਫੀ ਗਹਿਮਾ ਗਹਿਮੀ ਦੇਖੀ ਜਾ ਰਹੀ ਹੈ, ਇੱਥੋਂ ਤੱਕ ਕਿ ਕਾਫੀ ਜਿਹੜੀ ਹੈ ਜਾਲੀ ਵੋਟਾਂ ਪਾਉਣ ਦੇ ਲਈ ਵੀ ਵੱਡਾ ਦਾਅਵਾ ਠੋਕਿਆ ਜਾ ਰਿਹਾ ਹੈ ਕਿ ਜਾਲੀ ਵੋਟਾਂ ਪੈ ਸਕਦੀਆਂ ਨੇ। ਅਜਿਹੇ ਵਿੱਚ ਵੱਖ-ਵੱਖ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਚੋਣ ਵਿੱਚ ਚੌਦਾਂ ਉਮੀਦਵਾਰ ਆ ਜਿਹੜੇ ਉਹ ਚੋਣ ਮੈਦਾਨ 'ਚ ਨੇ ਤੇ ਇੱਕ ਸੌ ਚੁਰਾਨਵੇਂ ਪੋਲਿੰਗ ਬੂਥ ਬਣਾਏ ਗਏ ਨੇ, ਜਿਸ ਵਿੱਚ ਕਿ ਸਭ ਤੋਂ ਵੱਡੀਆਂ ਪਾਰਟੀਆਂ ਦਿਖਾਈ ਦੇ ਰਹੀਆਂ ਨੇ। ਜੇਕਰ ਦੇਖਿਆ ਜਾਵੇ ਕਿ akali dal, ਸ਼੍ਰੋਮਣੀ akali dal ਦੇ ਉਮੀਦਵਾਰ ਚੋਣ ਮੈਦਾਨ 'ਚ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਮੈਦਾਨ 'ਚ ਨੇ ਤੇ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ 'ਚ ਨੇ। ਤਾਂ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਜੀਵਨ ਗੁਪਤਾ ਜਿਹੜੇ ਆ ਚੋਣ ਚੋਣ ਮੈਦਾਨ 'ਚ ਡਟੇ ਹੋਏ ਨੇ। ਤਾਂ ਅੱਜ ਆਖਰੀ ਜਿਹੜੇ ਆ ਫੈਸਲਾ ਹੋਏਗਾ ਕਿ ਜਿਮਨੀ ਚੋਣ ਵਿੱਚ ਕੌਣ ਜਿਹੜਾ ਉਹ ਜਿੱਤ ਹਾਸਲ ਕਰ ਰਿਹਾ, ਤੇ ਅਜਿਹੇ ਵਿੱਚ ਹੁਣ ਨਤੀਜੇ ਆ ਜਿਹੜੇ ਉਹ ਸਾਹਮਣੇ ਆਣਗੇ ਤੇਈ ਤਰੀਕ ਨੂੰ। ਤਾਂ ਉਸ ਤੋਂ ਪਹਿਲਾਂ ਜਿਹੜੀ ਆ VOTING ਹੋਈ ਹੈ, ਤਾਂ ਹੁਣ ਤੱਕ ਉਣੰਜਾ ਦਸ਼ਮਲਵ ਜ਼ੀਰੋ ਸੱਤ ਫੀਸਦੀ VOTING ਹੋ ਚੁੱਕੀ ਹੈ। ਤਾਂ ਸਭ ਤੋਂ ਬਹੁਤ ਜ਼ਿਆਦਾ ਜਿਹੜੀ ਆ ਜਾਣਕਾਰੀ ਸਾਹਮਣੇ ਆਈ ਹੈ ਕਿ ਕੁਝ ਏਰੀਏ ਵਿੱਚ ਗਹਿਮਾ ਗਹਿਮੀ ਵੀ ਦੇਖੀ ਗਈ ਆ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਕਾਂਗਰਸੀ ਵਰਕਰਾਂ ਵੱਲੋਂ ਕਾਫੀ ਥਾਵਾਂ ਤੇ ਜਾ ਕੇ ਜਿਹੜਾ ਜਿਹੜਾ ਕਿ ਹੰਗਾਮਾ ਕੀਤਾ ਗਿਆ ਜਾਂ ਇੱਕ ਦਾਅਵਾ ਠੋਕਿਆ ਗਿਆ ਕਿ ਇੱਥੇ ਜਾਲੀ ਵੋਟਾਂ ਪੈ ਰਹੀਆਂ ਨੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਪਤਨੀ ਮਮਤਾ ਆਸ਼ੂ ਜਿਹੜੇ ਖੁਦ ਜਿਹੜੇ ਆ ਦੇਖਿਆ ਹੀ ਥਾਵਾਂ ਤੇ ਨਜ਼ਰ ਆਏ ਆ ਕਿ ਉਹਨਾਂ ਵੱਲੋਂ ਸੰਜੀਵ ਅਰੋੜਾ ਦੇ ਸਾਹਮਣੇ ਹੀ ਵੱਡੇ ਇਲਜ਼ਾਮ ਲਗਾਏ ਗਏ ਸੀ। ਤਾਂ ਆਪ ਉਮੀਦਵਾਰ ਸੰਜੀਵ ਅਰੋੜਾ ਜਿੱਥੇ ਵੱਖ-ਵੱਖ ਚੋਣ ਬੂਥਾਂ ਤੇ ਪਹੁੰਚੇ ਅਤੇ ਵੱਖ-ਵੱਖ ਚੋਣ ਬੂਥਾਂ ਤੇ ਪਹੁੰਚ ਕੇ ਆਪਣੇ ਵਰਕਰਾਂ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਤਾਂ ਉੱਥੇ ਹੀ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਵੀ ਜਿਹੜੇ ਆ ਉਹ ਵੱਖ-ਵੱਖ ਬੂਥ ਤੇ ਪਹੁੰਚ ਕੇ ਵੱਖ-ਵੱਖ ਤਰੀਕੇ ਨਾਲ ਉਹਨਾਂ ਨੇ ਸਾਰੀ ਪ੍ਰਕਿਰਿਆ ਨੂੰ ਦੇਖਿਆ। ਤਾਂ ਜੇਕਰ ਦੇਖਿਆ ਜਾਵੇ ਕਿ ਅੱਜ ਕਿਸਮਤ ਆ ਜਿਹੜੀ ਉਹ ਈਵੀਐਮ ਮਸ਼ੀਨਾਂ ਵਿੱਚ ਬੰਦ ਹੋਣੀ ਹੈ ਤੇ ਤੇਈ ਤਰੀਕ ਨੂੰ ਇਹ ਕਿਸਮਤ ਦੇ ਪਟਾਰੇ ਖੋਲਣੇ ਨੇ, ਕਿਸ ਦੇ ਹੱਕ ਵਿੱਚ ਜਿਹੜਾ ਭੁਗਤਿਆ ਲੁਧਿਆਣਾ ਪੱਛਮੀ, ਉਹ ਸਭ ਕੁਝ ਤੇਈ ਤਰੀਕ ਨੂੰ ਕਰੀਬ ਕਰੀਬ ਜਿਹੜਾ ਦੋ ਤਿੰਨ ਤੋਂ ਵਜੇ ਤੱਕ ਸਾਰੀ ਪਿਕਚਰ ਕਲੀਅਰ ਹੋਏਗੀ ਤੇ ਸੈਮੀ ਫਾਈਨਲ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਲਈ ਸੈਮੀ ਫਾਈਨਲ ਆਏ ਪਾਰਟੀਆਂ ਦੇ ਲਈ, ਕਿਉਂਕਿ ਸਤਾਈ ਵਿੱਚ ਜਿਹੜੀ ਹੈ ਵੱਡੀ ਚੋਣ ਹੈ ਜਿਹੜੀ ਵਿਧਾਨ ਸਭਾ ਦੀ ਹੋਣੀ ਆ, ਇੱਕ ਸੌ ਸਤਾਰਾਂ ਐਮਐਲਏ ਚੁਣੇ ਜਾਣੇ ਨੇ। ਤਾਂ ਇੱਕ ਸੌ ਸਤਾਰਾਂ ਐਮਐਲਏ ਦੇ ਪਹਿਲਾਂ ਜਿਹੜੀ ਆ ਇਹ ਜਿਮਨੀ ਚੋਣ ਆਈ ਆ, ਤਾਂ ਉਸ ਦੇ ਚੱਲਦਿਆਂ ਸੈਮੀ ਫਾਈਨਲ ਇਸ ਚੋਣ ਨੂੰ ਦੇਖਿਆ ਜਾ ਰਿਹਾ। ਤਾਂ ਸਵੇਰ ਤੋਂ ਜਿਵੇਂ ਹੀ ਸੱਤ ਵਜੇ ਤੋਂ VOTING ਸ਼ੁਰੂ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੋ ਤਿੰਨ ਘੰਟਿਆਂ ਬਾਅਦ ਕਿਤੇ ਕਈ ਕਈ ਥਾਵਾਂ ਤੇ ਜਿਹੜਾ ਗਹਿਮਾ ਗਹਿਮੀ ਦਾ ਮਾਹੌਲ ਦੇਖਿਆ ਗਿਆ, ਕਾਫੀ ਗਰਮ ਮਾਹੌਲ ਨਜ਼ਰ ਆਇਆ। ਤੇ ਖਾਸ ਗੱਲ ਇਹ ਹੈ ਕਿ ਬੀਤੇ ਕੱਲ ਤੋਂ ਹੀ ਇੱਥੇ ਲੁਧਿਆਣਾ ਪੱਛਮੀ ਤੇ ਲੋਕਾਂ ਨੇ ਨਜ਼ਰਾਂ ਟਿਕਾਈਆਂ ਹੋਈਆਂ ਨੇ, ਕਿਉਂਕਿ ਬੀਤੇ ਕੱਲ ਤੋਂ ਹੀ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਜਿੱਥੇ ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਖੁਦ ਜਿਹੜੇ ਆ ਖੁਦ ਪੁਲਿਸ ਮੁਲਾਜ਼ਮਾਂ ਨਾਲ ਭਿੜਦੇ ਹੋਏ ਨਜ਼ਰ ਆਏ। ਇੱਥੋਂ ਤੱਕ ਕਿ ਦੋਸ਼ ਲਗਾਏ ਗਏ ਆ ਕਿ ਇੱਥੇ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਜਾਂ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਅਜਿਹੀਆਂ ਤਸਵੀਰਾਂ ਦੇਖੀਆਂ ਗਈਆਂ। ਤਾਂ ਉੱਥੇ ਜੇਕਰ ਦੇਖਿਆ ਜਾਵੇ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਵੀ ਜਿਹੜੇ ਆ ਕਾਫੀ ਵਿਚਰਦੇ ਨਜ਼ਰ ਆਏ ਨੇ ਇਸ ਏਰੀਏ ਵਿੱਚ ਤੇ ਕਾਫੀ ਉਹਨਾਂ ਨੇ ਤਸਵੀਰਾਂ ਵੀ ਸਾਹਮਣੇ ਲਿਆਂਦੀਆਂ। ਇੱਕ ਤਸਵੀਰ ਉਹ ਵੀ ਉਹਨਾਂ ਨੇ ਦਿਖਾਈ ਸੀ ਕਿ ਬੀਤੇ ਕੱਲ ਜਦੋਂ ਅਚਾਨਕ ਜਿਹੜੇ ਆ ਮਾਹੌਲ ਤਣਾਅਪੂਰਨ ਹੋ ਜਾਂਦਾ ਹੈ ਤੇ ਉੱਥੇ ਹੀ ਕੁਝ ਘੰਟੇ ਜਿਹੜਾ ਬੀਤਣ ਬਾਅਦ ਜਿਵੇਂ ਹੀ ਸੱਤ ਵੱਜਦੇ ਆ ਸਵੇਰ ਦੇ ਤੇ ਸਵੇਰੇ ਸੱਤ ਵਜੇ ਲਾਈਨਾਂ ਲੱਗੀਆਂ ਹੁੰਦੀਆਂ ਤੇ ਲਾਈਨਾਂ ਲੱਗਣ ਕਾਰਨ ਵੋਟਰ ਆਪਣੇ VOTING ਦਾ ਭੁਗਤਾਨ ਕਰਦੇ ਆ VOTING ਦਾ ਵੋਟਰ ਵੋਟ ਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀ ਵੋਟ ਸ਼ਾਮ ਛੇ ਵਜੇ ਤੱਕ ਜਿਹੜੀ ਆ ਉਹ ਜਾਰੀ ਰਹਿੰਦੀ ਹੈ। ਹਾਲਾਂਕਿ ਲੰਚ ਬ੍ਰੇਕ ਵੀ ਕੁਝ ਜਿਹੜੀ ਆ ਮਿਲਦੀ ਹੈ, ਪਰ ਉੱਥੇ ਜੇਕਰ ਦੇਖਿਆ ਜਾਵੇ ਵੋਟਰ ਜ਼ਰੂਰ ਆਪਣੀ ਲਗਾਤਾਰ ਵੋਟ ਹੈ ਜਿਹੜੀ ਉਹ ਭੁਗਤਾਨ ਕਰਦਾ ਰਿਹਾ ਹੈ। ਤੇ ਅੱਜ ਸਭ ਤੋਂ ਅਹਿਮ ਗੱਲ ਹੈ ਕਿ ਲੁਧਿਆਣਾ ਪੱਛਮੀ ਦੇ ਲਈ ਕਿਸਮਤ ਦਾ ਪਟਾਰਾ ਤੇਈ ਤਰੀਕ ਨੂੰ ਖੁੱਲਣਾ। ਅੱਜ ਕਿਸਮਤ ਆ ਜਿਹੜੀ ਉਹ ਕਿਸਮਤ ਦੇ ਜਿਹੜੇ ਸਿਤਾਰੇ ਨੇ ਅੱਜ ਉਹ ਈਵੀਐਮ ਮਸ਼ੀਨਾਂ ਵਿੱਚ ਬੰਦ ਹੋਏ ਨੇ, ਜਿਸ ਦੇ ਚੱਲਦਿਆਂ ਹੁਣ ਜੇਕਰ ਦੇਖਿਆ ਜਾਵੇ ਕਿ ਸਾਰੇ ਉਮੀਦਵਾਰ ਆਪਣੇ ਆਪਣੇ ਦਾਅਵੇ ਠੋਕ ਰਹੇ ਆ ਤੇ ਅਜਿਹੇ ਵਿੱਚ ਹੁਣ ਲੋਕਾਂ ਨੇ ਕਿਸ ਦੇ ਹੱਕ ਵਿੱਚ ਭੁਗਤਾਨ ਕੀਤਾ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਕਿਤੇ ਨਾ ਕਿਤੇ ਅੱਜ ਸ਼ਾਂਤੀਪੂਰਵਕ ਹਾਲਾਂਕਿ ਮਾਹੌਲ ਰਿਹਾ, ਪਰ ਕੁਝ ਥਾਵਾਂ ਨੂੰ ਛੱਡ ਕੇ ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਸ਼ਾਂਤੀਪੂਰਨ ਤਰੀਕੇ ਨਾਲ ਲੋਕਾਂ ਨੇ ਵੋਟਾਂ ਪਾਈਆਂ। ਕਿਤੇ ਵੀ ਜਿਹੜੀ ਹੈ ਕਾਫੀ ਅਜਿਹੀ ਭਗਦੜ ਨਜ਼ਰ ਨਹੀਂ ਆਈ ਜਿਹੜੀ ਕਿ ਅਕਸਰ ਅਸੀਂ ਬਹੁਤ ਸਾਰੀਆਂ ਇਲੈਕਸ਼ਨਾਂ ਵਿੱਚ ਦੇਖਦੇ ਹਾਂ। ਪਰ ਲੁਧਿਆਣਾ ਪੱਛਮੀ 'ਚ ਸ਼ਹਿਰੀ ਵੋਟਰ ਨੇ ਸ਼ਹਿਰੀ ਵੋਟਰ ਜ਼ਿਆਦਾਤਰ ਬਹੁਤ ਹੀ ਜਿਹੜੇ ਆ ਸਲੀਕੇ ਨਾਲ VOTING ਹੋਈ ਹੈ ਤੇ ਕਾਫੀ ਕੁਝ ਕੇ ਏਰੀਆ ਜਿਹੜਾ ਜ਼ਰੂਰ ਉਹ ਜਿਹੜਾ ਕਿ ਖੇਤਰੀ ਆ ਜਾਂਦਾ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਲੁਧਿਆਣਾ ਪੱਛਮੀ ਵਿੱਚ ਇੱਕ ਵਾਰ ਤੁਹਾਨੂੰ ਉਮੀਦਵਾਰ ਦੱਸ ਦਿੰਦੇ ਆ ਕਿ ਚੌਦਾਂ ਉਮੀਦਵਾਰ ਨੇ। ਵੱਡੀਆਂ ਪਾਰਟੀਆਂ ਚੋਂ ਦੱਸ ਦਿੰਦੇ ਆ ਕਿ ਬੀਜੇਪੀ ਵੱਲੋਂ ਜੀਵਨ ਗੁਪਤਾ ਚੋਣ ਮੈਦਾਨ 'ਚ ਨੇ, ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਸਾਬਕਾ ਕੈਬਨਿਟ ਮੰਤਰੀ ਚੋਣ ਮੈਦਾਨ 'ਚ ਨੇ ਤੇ ਸ਼੍ਰੋਮਣੀ akali dal ਵੱਲੋਂ ਜਿਹੜੇ ਆ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਜਿਹੜੇ ਆ ਉਹ ਚੋਣ ਮੈਦਾਨ 'ਚ ਨੇ। ਤਾਂ ਇਹ ਮਾਹੌਲ ਹੈ ਜਿਹੜਾ ਬਿਲਕੁਲ ਗਰਮਾਇਆ ਰਿਹਾ। ਸਾਰੀਆਂ ਪਾਰਟੀਆਂ ਨੇ ਪੱਬਾਂ ਭਾਰ ਹੋ ਕੇ ਜਿਹੜਾ ਕਿ ਇੱਥੇ ਚੋਣ ਪ੍ਰਚਾਰ ਕੀਤਾ ਹੈ ਤੇ ਚੋਣ ਪ੍ਰਚਾਰ ਕਰਨ ਤੋਂ ਬਾਅਦ ਖੂਬ ਇੱਥੇ ਜਿਹੜੇ ਆ ਕਿ ਅੱਜ ਨਜ਼ਰਾਂ ਟਿਕੀਆਂ ਹੋਈਆਂ ਨੇ ਸਾਰਿਆਂ ਦੀਆਂ ਕਿ ਆਖਰਕਾਰ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਕਿਸ ਦੇ ਹੱਥ ਜਿਹੜੀ ਆ ਪਾਵਰ ਦੇਣੀ ਹੈ ਤੇ ਕਿਸ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚਾੜਨਾ। ਤਾਂ ਹੁਣ ਤੱਕ ਜੇਕਰ ਗੱਲ ਕਰੀਏ ਕਿ ਅੱਠ ਮਿੰਟ ਰਹਿ ਗਏ ਆ, ਅੱਠ ਅੱਠ ਤੋਂ ਨੌਂ ਮਿੰਟ ਜਿਹੜੇ ਰਹਿ ਗਏ ਆ ਛੇ ਵੱਜਣ ਚ, ਤਾਂ ਕਰੀਬ ਪੰਜ ਵੱਜ ਕੇ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਵਿੱਚ ਜਿਹੜੀ ਆ ਉਹ VOTING ਹੋਈ ਆ ਉਣੰਜਾ ਦਸ਼ਮਲਵ ਜ਼ੀਰੋ ਸੱਤ ਫੀਸਦੀ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਹ ਫੀਸਦੀ ਦੇ ਕਰੀਬ ਜਿਹੜੀ VOTING ਹੋਈ। ਹਾਲਾਂਕਿ ਹੁਣ ਜਿਹੜਾ ਛੇ ਵਜੇ ਤੋਂ ਬਾਅਦ ਡਾਟਾ ਆਏਗਾ ਉਹ ਵੀ ਜਿਹੜਾ ਅਹਿਮ ਹੋਏਗਾ ਕਿ ਕਿੰਨੇ ਫੀਸਦੀ, ਜੋ ਹੁਣ ਤੱਕ ਲੱਗ ਰਿਹਾ ਕਿ ਤਰਵੰਜਾ ਤੋਂ ਚੁਰੰਜਾ ਫੀਸਦੀ ਜਿਹੜੀ VOTING ਹੋਏਗੀ। ਤਾਂ ਕਾਫੀ ਥਾਵਾਂ ਤੇ ਜਿਹੜੇ ਬਹੁਤ ਸਾਰੇ ਵਰਕਰ ਨੇ, ਕੰਮ ਨੇ, ਜਿਹੜੇ ਕੰਮ ਕਰਨ ਗਏ ਨੇ, ਉਹ ਸ਼ਾਮ ਨੂੰ ਆਏ ਆ। ਤਾਂ ਪੰਜ ਵਜੇ ਤੋਂ ਲੈ ਕੇ ਹੁਣ ਤੱਕ ਜਿਹੜੀ VOTING ਹੋਈ ਹੈ ਤੇ ਇੱਥੇ ਇੱਕ ਇਹ ਵੀ ਗੱਲ ਹੈ ਕਿ ਕੁਝ ਉਮੀਦਵਾਰਾਂ ਨੇ ਇਤਰਾਜ਼ ਵੀ ਜ਼ਾਹਰ ਕੀਤਾ ਹੈ ਕਿ ਕੁਝ ਜਾਲੀ ਵੋਟਾਂ ਪੈ ਸਕਦੀਆਂ ਨੇ। ਹਾਲਾਂਕਿ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਕਿਹਾ ਬੜਾ ਵੱਡਾ ਦਾਅਵਾ ਠੋਕਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਅਸੀਂ ਕੋਤਾਹੀ ਇੱਥੇ ਨਹੀਂ ਵਰਤਣ ਦੇਵਾਂਗੇ, ਕਿਸੇ ਤਰ੍ਹਾਂ ਦੀ ਕੋਤਾਹੀ ਨਹੀਂ ਹੋਵੇਗੀ। ਤੇ ਜਿਹੜਾ ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਵੱਲੋਂ ਵੱਡਾ ਇੱਥੇ ਪ੍ਰਬੰਧ ਕੀਤਾ ਹੋਇਆ, ਇਲੈਕਸ਼ਨ ਕਮਿਸ਼ਨ ਵੱਲੋਂ ਸਾਫ਼ ਹਦਾਇਤਾਂ ਨੇ ਕਿ ਜੇਕਰ ਕੋਈ ਅਜਿਹੀ ਹਰਕਤ ਕਰਦਾ ਤਾਂ ਉਸ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾਵੇ, ਨਾਲ ਦੀ ਨਾਲ ਉਸ ਨੂੰ ਕਾਬੂ ਕੀਤਾ ਜਾਵੇ। ਤਾਂ ਬਹੁਤ ਸਾਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਜਿੱਥੇ ਕਿ ਲੋਕ ਆਪ ਮੁਹਾਰੇ ਕੁਝ ਲੋਕਾਂ ਨੂੰ ਫੜਦੇ ਨਜ਼ਰ ਆ ਰਹੇ ਆ, ਉਹ ਵੀ ਤੁਹਾਡੇ ਨਾਲ ਜਲਦ ਸਾਂਝੀ ਕਰਦੇ ਆ। ਪਰ ਇੱਥੇ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਅੱਜ ਇੱਕ ਅਹਿਮ ਜਿਹੜੀ ਵੀਡੀਓ ਵਾਇਰਲ ਹੋਈ ਹੈ, ਅਹਿਮ ਤਸਵੀਰਾਂ ਵਾਇਰਲ ਹੋਈਆਂ ਨੇ ਭਾਰਤ ਭੂਸ਼ਣ ਆਸ਼ੂ ਦੀਆਂ, ਜਿਸ ਦੇ ਚੱਲਦਿਆਂ ਬੜਾ ਚਰਚਾ ਬਣਿਆ ਹੋਇਆ ਹੈ ਕਿ ਭਾਰਤ ਭੂਸ਼ਣ ਆਸ਼ੂ ਕਿਸ ਤਰੀਕੇ ਨਾਲ ਚੋਣ ਵਿੱਚ ਵਿਚਰ ਰਹੇ ਨੇ। ਤਾਂ ਦੱਸ ਦਈਏ ਕਿ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਨੂੰ ਗਲਵੱਕੜੀ ਪਾ ਕੇ ਮਿਲੇ ਨੇ ਸੰਜੀ ਭਾਰਤ ਭੂਸ਼ਣ ਆਸ਼ੂ, ਤੇ ਉਸੇ ਦੇ ਚੱਲਦਾ ਇਹ ਤਸਵੀਰਾਂ ਜਿਹੜੀਆਂ ਅਹਿਮ ਚਰਚਾ ਦਾ ਵਿਸ਼ਾ ਬਣ ਚੁੱਕੀਆਂ ਨੇ। ਤੇ ਭਾਰਤ ਭੂਸ਼ਣ ਆਸ਼ੂ ਜਿਵੇਂ ਹੀ ਬੀਜੇਪੀ ਦੇ ਬੂਥ ਤੇ ਜਾਂਦੇ ਆ ਤਾਂ ਉੱਥੇ ਜੀਵਨ ਗੁਪਤਾ ਬੈਠੇ ਹੁੰਦੇ ਆ ਤੇ ਹੱਥ ਮਿਲਾਉਂਦੇ ਆ ਤੇ ਗਲਵੱਕੜੀ ਪਾ ਕੇ ਮਿਲਦੇ ਆ। ਤੇ ਇਹ ਗਲਵੱਕੜੀ ਹੈ ਜਿਹੜੀ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਅੱਜ ਜਦੋਂ ਤੋਂ ਇਹ ਵੀਡੀਓ ਸਾਹਮਣੇ ਆਈ ਹੈ। ਤਾਂ ਜਿੱਥੇ ਇੱਕ ਪਾਸੇ ਭਾਰਤ ਭੂਸ਼ਣ ਆਸ਼ੂ ਕਹਿ ਰਹੇ ਆ ਕਿ ਅਸੀਂ ਆਪਣੇ ਤਰੀਕੇ ਨਾਲ ਦੀ ਸਿਆਸਤ, ਆਪਣੇ ਤਰੀਕੇ ਨਾਲ ਸਿਆਸਤ ਕਰਦੇ ਆ, ਆਪਣੇ ਤਰੀਕੇ ਨਾਲ ਹੱਸ ਹੱਸ ਮੁਖ ਤਰੀਕੇ ਨਾਲ ਜਿਹੜਾ ਵਿਚਰਦੇ ਆ, ਪਰ ਉੱਥੇ ਹੀ ਬੀਜੇਪੀ ਉਮੀਦਵਾਰ ਨਾਲ ਜਦੋਂ ਇਹ ਵੀਡੀਓ ਸਾਹਮਣੇ ਆਈ ਆ ਤਾਂ ਖੂਬ ਇਸ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਸਿਆਸਤ ਪੂਰੀ ਗਰਮਾਈ ਹੋਈ ਹੈ ਇਸ ਤੇ ਕਿ ਆਖਰਕਾਰ ਇੱਥੇ ਕੀ ਜਿਹੜਾ ਪੇਸ਼ ਹੋਇਆ। ਹਾਲਾਂਕਿ ਜਿਹੜੇ ਆ ਇਹ ਬਹੁਤ ਅਹਿਮ ਨੇ, ਕਿਉਂਕਿ ਜਦੋਂ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ ਵਿੱਚ ਇੱਕ ਦੂਜੇ ਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਜਾਂਦੇ ਆ, ਇੱਕ ਦੂਜੇ ਦੇ ਸ਼ਬਦੀ ਵਾਰ ਕੀਤੇ ਜਾਂਦੇ ਆ, ਪਰ ਜਦੋਂ ਕੋਈ ਉਮੀਦਵਾਰ ਆਪਣੇ ਕਿਸੇ ਸਾਹਮਣੇ ਵਾਲੇ ਉਮੀਦਵਾਰ ਨੂੰ ਇਸ ਤਰੀਕੇ ਨਾਲ ਮਿਲਦਾ ਤਾਂ ਬਹੁਤ ਚੰਗਾ ਸੁਨੇਹਾ ਵੀ ਜਾਂਦਾ ਹੈ ਕਿ ਭਾਵੇਂ ਜੋ ਮਰਜ਼ੀ ਹੋ ਹੋ ਜਾਵੇ, ਅਸੀਂ ਇੱਕ ਰਹਿਣਾ ਹੈ। ਜਿੱਤ ਹਾਰ ਚੱਲਦੀ ਰਹਿੰਦੀ ਆ, ਸਭ ਕੁਝ ਹੁੰਦਾ, ਇਲੈਕਸ਼ਨ ਚੱਲਦੀ ਰਹਿੰਦੀ ਹੈ, ਪਰ ਜਿਹੜਾ ਭਾਈਚਾਰਕ ਸਾਂਝ ਆ ਉਹ ਕਿਤੇ ਨਾ ਕਿਤੇ ਵੀਡੀਓ ਖੂਬ ਜਿਹੜੀ ਆ ਉਹ ਸਾਂਝ ਦੀਆਂ ਤਸਵੀਰਾਂ, ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੀ ਹੈ। ਤੇ ਉੱਥੇ ਹੀ ਜੇਕਰ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰੀਏ ਕਿ ਭਾਰਤ ਭੂਸ਼ਣ ਆਸ਼ੂ ਕਾਫੀ ਲੰਬਾ ਸਮਾਂ ਚ ਭਾਵੇਂ ਜੇਲ੍ਹ 'ਚ ਵੀ ਲਾ ਕੇ ਆਇਆ, ਤਾਂ ਉਧਰ ਸੰਜੀਵ ਅਰੋੜਾ ਦੀ ਗੱਲ ਕਰੀਏ, ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੇ ਤੇ ਵੱਡੇ ਕਾਰੋਬਾਰੀ ਨੇ ਤੇ ਕਾਰੋਬਾਰੀ 'ਚ ਉਹਨਾਂ ਦਾ ਨਾਮ ਆਉਂਦਾ ਹੈ। ਉਹਨਾਂ ਦੇ ਉੱਤੇ ਵੀ ਆਮ ਆਦਮੀ ਪਾਰਟੀ ਵੱਲੋਂ ਵੱਡਾ ਦਾਅ ਜਿਹੜਾ ਖੇਡਿਆ ਗਿਆ ਇਸ ਵਾਰ ਕਿ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਜਾਵੇ ਤੇ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਬਣਾਇਆ ਜਾਵੇ, ਤੇ ਉਹਨਾਂ ਵੱਲੋਂ ਖੂਬ ਪ੍ਰਚਾਰ ਵੀ ਕੀਤਾ ਗਿਆ, ਵੱਡੇ ਲੀਡਰਾਂ ਵੱਲੋਂ ਪ੍ਰਚਾਰ ਕੀਤਾ ਗਿਆ। ਕੇਜਰੀਵਾਲ ਖੁਦ ਪ੍ਰਚਾਰ ਕਰਕੇ ਗਏ, ਸੀਐਮ ਮਾਨ ਵੱਲੋਂ ਖੂਬ ਪ੍ਰਚਾਰ ਕੀਤਾ ਗਿਆ, ਮਨੀਸ਼ ਸਿਸੋਦੀਆ ਬੀਤੇ ਦਿਨ ਹੀ ਲਾਸਟ ਪ੍ਰਚਾਰ ਉਹਨਾਂ ਦਾ ਰਿਹਾ, ਰੋਡ ਸ਼ੋਅ। ਸ਼੍ਰੋਮਣੀ akali dal ਵੱਲੋਂ ਪੂਰੇ ਪੱਬਾਂ ਭਾਰ ਜਿਹੜਾ ਜ਼ੋਰ ਲਾਇਆ ਗਿਆ। ਤੇ ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ 'ਚ ਭਾਵੇਂ ਧੜੇਬੰਦੀ ਹੁਣ ਤੱਕ ਨਜ਼ਰ ਆਈ ਹੈ, ਪਰ ਕਿਤੇ ਨਾ ਕਿਤੇ ਪ੍ਰਚਾਰ ਹੈ ਉਹ ਪੂਰੇ ਸਿਖਰਾਂ ਤੇ ਕੀਤਾ ਗਿਆ ਤੇ ਵੱਡੇ ਪੱਧਰ ਤੇ ਸਾਬਕਾ ਸੀਐਮ ਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਵੱਲੋਂ ਖੂਬ ਪ੍ਰਚਾਰ ਕੀਤਾ ਗਿਆ। ਤੇ ਉੱਥੇ ਹੀ ਰਾਣਾ ਗੁਰਜੀਤ ਵਿਧਾਇਕ ਨੇ, ਰਾਣਾ ਗੁਰਜੀਤ ਸਾਬਕਾ ਮੰਤਰੀ, ਉਹਨਾਂ ਵੱਲੋਂ ਇਸ ਸਾਰੇ ਜਿਹੜੇ ਆ ਚੋਣ ਦੀ ਦੇਖ ਰੇਖ ਕੀਤੀ ਜਾ ਰਹੀ ਹੈ, ਇੰਚਾਰਜ ਉਹਨਾਂ ਨੂੰ ਬਣਾਇਆ ਹੋਇਆ। ਤੇ ਆ ਜਿਹੜਾ ਅੱਜ ਜਿਹੜਾ ਛੇ ਵਜੇ ਦਾ ਜਿਹੜਾ ਛੇ ਵੱਜ ਜਾਣੇ ਆ, ਜਦੋਂ ਈਵੀਐਮ ਮਸ਼ੀਨਾਂ ਜਦੋਂ ਬੰਦ ਹੋ ਜਾਣੀਆਂ ਤਾਂ ਉਸ ਵਿੱਚ ਉਮੀਦਵਾਰਾਂ ਦੀ ਕਿਸਮਤ ਵੀ ਬੰਦ ਹੋਏਗੀ। ਕਿਹੜਾ ਦਾਅ ਖੇਡੇਗਾ, ਕਿਹੜੇ ਜਿਹੜਾ ਲੋ ਇੱਥੋਂ ਉਮੀਦਵਾਰ ਆ ਜਿਹੜਾ ਉਹ ਜਿੱਤ ਕੇ ਆਏਗਾ, ਇਹ ਅਹਿਮ ਜਿਹੜੀ ਆ ਤਸਵੀਰ ਬਣੇਗੀ। ਤੇਈ ਤਰੀਕ ਨੂੰ ਸਭ ਪਿਕਚਰ ਜਿਹੜੀ ਆ ਸਾਫ਼ ਹੋ ਜਾਏਗੀ। ਤੇ ਉੱਥੇ ਜੇਕਰ ਗੱਲ ਕਰੀਏ ਕਿ ਬਹੁਤ ਸਾਰੇ ਜਿਹੜੇ ਉਮੀਦਵਾਰ ਨੇ, ਨੀਟੂ ਸ਼ਟਰਾਂ ਵਾਲਾ ਵੀ ਇੱਥੇ ਦੱਸਿਆ ਜਾ ਰਿਹਾ ਕਿ ਚੋਣ ਮੈਦਾਨ 'ਚ ਨੇ। ਨੀਟੂ ਸ਼ਟਰਾਂ ਵਾਲੇ ਅਕਸਰ ਜਿਹੜੇ ਆ ਕਿਤੇ ਨਾ ਕਿਤੇ ਚੋਣ ਲੜਦੇ ਨਜ਼ਰ ਆਉਂਦੇ ਆ, ਤਾਂ ਉਹਨਾਂ ਵੱਲੋਂ ਵੀ ਇੱਥੇ ਚੋਣ ਲੜੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੂੰ ਕਿੰਨੀ ਵੋਟ ਪਏਗੀ, ਕੀ ਕੁਝ ਹੋਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਫਸਵਾਂ ਮੁਕਾਬਲਾ ਜਿਹੜਾ ਅੱਜ ਹੋਇਆ ਉਹ ਉਸ ਦੀ ਪਿਕਚਰ ਹੈ ਜਿਹੜੀ ਤੇਈ ਜੂਨ ਨੂੰ ਜਿਹੜੀ ਆ ਸਾਫ਼ ਹੋ ਜਾਏਗੀ। ਤੇਈ ਤਰੀਕ ਨੂੰ ਬਿਲਕੁਲ ਸਾਫ਼ ਹੋਏਗੀ ਕਿਸ ਦੇ ਹੱਕ ਵਿੱਚ ਲੁਧਿਆਣਾ ਪੱਛਮੀ ਦੇ ਲੋਕ ਭੁਗਤੇ ਨੇ ਤੇ ਕਿਸ ਦੇ ਹੱਥ ਪਾਵਰ ਦੇਣਾ ਚਾਹੁੰਦੇ ਨੇ।